ਦੇਖੋ, ਘਰ ਖਰੀਦਣਾ ਹੈ ਜਾਂ ਰੈਂਟ ਤੇ ਲੈਣਾ, ਇਹਦਾ ਇੱਕ ਸਿੰਪਲ ਜਿਹਾ ਰੂਲ ਹੈ ਵੀ ਜੇਕਰ ਤੁਹਾਡਾ ਐਨੂਅਲ ਰੈਂਟ ਯੀਲਡ ਘਰ ਦੇ ਪਰਚੇਜ਼ ਪ੍ਰਾਈਸ ਤੋਂ 4% ਘੱਟ ਹੈ ਤਾਂ ਰੈਂਟਿੰਗ ਮੇਕਸ ਮੋਰ ਸੈਂਸ। ਉਹ ਹੈਲੋ, ਘੱਟ ਬੋਲਿਆ ਕਰ, ਕਿਉਂ ਐਵੇਂ ਬਕਵਾਸ ਕਰੀ ਜਾਂਦਾ? ਅੱਜ ਦੀ ਇੱਕ ਵੀਡੀਓ ਨਾ ਮੈਂ 2019 ਚ ਵੀ ਦੇਖੀ ਸੀ। ਪਾਪਾ ਨੇ ਕਿਹਾ ਸੀ ਬੈਂਗਲੌਰ ਚ 3 BHK ਲੈ ਲਾ ਤੇ ਉਦੋਂ 80 ਲੱਖ ਦਾ ਸੀ। ਤੇਰੇ ਵਰਗੇ ਵਿਦਵਾਨ ਦੀ ਗੱਲ ਸੁਣ ਲਈ, ਘਰ ਖਰੀਦਿਆ ਨਹੀਂ, ਰੈਂਟ ਤੇ ਲੈ ਲਿਆ, ਤੇ ਹੁਣ ਉਹੀ 3 BHK 3.5 crore ਦਾ, ਚਾਹ ਕੇ ਵੀ ਨਹੀਂ ਲਿਆ ਜਾਣਾ। ਐਦਾਂ ਦੀਆਂ ਕਹਾਣੀਆਂ ਨਾ ਮੈਂ ਰੋਜ਼ ਹੀ ਸੁਣਦਾ ਤੇ ਇਹ ਸਿਰਫ ਆਹ ਬੰਗਲੌਰ, ਮੁੰਬਈ, ਦਿੱਲੀ, ਹੈਦਰਾਬਾਦ, ਪੂਨੇ, ਨੋਇਡਾ ਦਾ ਹਾਲ ਨਹੀਂ ਹੈ, ਹਰ ਜਗ੍ਹਾ ਇਹੀ ਹਾਲ ਹੈ। YouTube ਤੇ ਵੀ ਤੁਹਾਨੂੰ ਹਜ਼ਾਰਾਂ ਹੀ ਵੀਡੀਓ ਮਿਲ ਜਾਣਗੀਆਂ। ਕਈ ਕਹਿੰਦੇ ਆ ਵੀ ਰੈਂਟ ਤੇ ਘਰ ਲੈਣਾ ਠੀਕ ਹੈ ਤੇ ਦੂਜੇ ਕਹਿੰਦੇ ਆ ਵੀ ਘਰ ਇੱਕ ਐਸੈਟ ਹੈ, ਆਪਦਾ ਹੀ ਹੋਣਾ ਚਾਹੀਦਾ। ਸੋ ਕਨਫਿਊਜ਼ ਕਰ ਦਿੰਦੇ ਆ। ਬਟ ਸੱਚ ਦੱਸਾਂ ਤਾਂ ਕਿਸੇ ਕੋਲੇ ਵੀ ਤੁਹਾਡੀ ਲਾਈਫ ਦਾ ਕੰਟੈਕਸਟ ਨਹੀਂ ਹੈ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਕਿਸੇ ਵੀ ਇੰਪੋਰਟਡ ਰੂਲ ਬੁੱਕ ਨੂੰ ਬਲਾਈਂਡਲੀ ਫੋਲੋ ਨਹੀਂ ਕਰਾਂਗੇ। ਨਾ ਤਾਂ ਆਪਾਂ ਕਿਸੇ US ਦੇ ਐਕਸਪਰਟ ਦੀ ਸੁਣਨੀ ਹੈ ਤੇ ਨਾ ਹੀ ਆਹ ਐਕਸਲ ਸ਼ੀਟ ਵਾਲੇ ਐਡਵਾਈਜ਼ਰਸ ਨੂੰ ਫੋਲੋ ਕਰਨਾ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਤੁਹਾਡੀ ਲਾਈਫ, ਤੁਹਾਡੀ ਪ੍ਰਾਇਓਰਟੀਜ਼ ਤੇ ਤੁਹਾਡੀ ਰਿਐਲਿਟੀ ਦੀ। ਤਾਂ ਚਲੋ ਫਿਰ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਘਰ ਖਰੀਦਣ ਦੇ ਸੌਫਟਵੇਅਰ ਐਸਪੈਕਟਸ ਦੀ, ਯਾਨੀ ਕਿ ਇਮੋਸ਼ਨਲ ਸਾਈਡ ਦੀ ਗੱਲ ਕਰ ਲੈਂਦੇ ਹਾਂ। ਉਸ ਤੋਂ ਬਾਅਦ ਫਿਰ ਆਪਾਂ ਆਹ ਨੰਬਰਸ ਤੇ ਲੌਜਿਕਸ ਬਾਰੇ ਗੱਲ ਕਰਾਂਗੇ। ਬਹੁਤ ਸਾਰੇ ਇਨਫਲੂਐਂਸਰਸ ਕਹਿੰਦੇ ਆ ਵੀ ਘਰ ਖਰੀਦਣਾ ਨਾ ਤੁਹਾਡਾ ਕੋਈ ਇਮੋਸ਼ਨਲ ਡਿਸੀਜਨ ਨਹੀਂ ਹੋਣਾ ਚਾਹੀਦਾ। ਬਟ ਭਾਈ, ਤੁਸੀਂ ਇੰਡੀਆ ਦੇ ਵਿੱਚ ਹੋ, ਇੱਥੇ ਵਿਆਹ ਹੋਣਾ ਵੀ ਇਮੋਸ਼ਨਲ ਡਿਸੀਜਨ ਹੈ, ਬੱਚਾ ਹੋਣਾ ਵੀ ਇਮੋਸ਼ਨਲ ਡਿਸੀਜਨ ਹੈ, ਕਾਰ ਖਰੀਦਣਾ ਵੀ ਇਮੋਸ਼ਨਲ ਡਿਸੀਜਨ ਹੈ, ਫਿਰ ਘਰ ਤਾਂ ਇਮੋਸ਼ਨਲ ਡਿਸੀਜਨ ਹੋਊਗਾ ਹੀ ਤੇ ਹੋਣਾ ਵੀ ਚਾਹੀਦਾ। ਪਰ ਆਪਾਂ ਇਸ ਤੇ ਇਮੋਸ਼ਨਲ ਡਿਸੀਜਨ ਨੂੰ ਨਾ ਪੁਆਇੰਟ ਟੂ ਪੁਆਇੰਟ ਦੇਖ ਲੈਂਦੇ ਹਾਂ। ਆਪਾਂ ਮੰਨ ਲੈਂਦੇ ਹਾਂ ਵੀ ਤੁਸੀਂ ਆਪਣੇ 20s ਚੋਂ, ਤਾਂ ਰੈਂਟ ਤੇ ਘਰ ਲੈਣਾ ਪੈਸਾ ਵੇਸਟ ਕਰਨਾ ਨਹੀਂ ਹੁੰਦਾ। ਹੁਣ ਜੇਕਰ ਤੁਸੀਂ ਰੈਂਟ ਤੇ ਰਹਿੰਦੇ ਹੋ ਤਾਂ ਤੁਸੀਂ ਆਪਣੇ ਪੇਰੈਂਟਸ ਨੂੰ ਅਕਸਰ ਹੀ ਕਹਿੰਦੇ ਹੋਏ ਸੁਣਿਆ ਹੋਵੇਗਾ ਜਾਂ ਫਿਰ ਤੁਹਾਡੇ ਵੀ ਦਿਮਾਗ 'ਚ ਆਇਆ ਹੋਵੇਗਾ ਵੀ ਜੇਕਰ ਤੁਸੀਂ ਰੈਂਟ ਤੇ ਰਹਿ ਰਹੇ ਹੋ ਤਾਂ ਮਤਲਬ ਪੈਸੇ ਬਰਬਾਦ ਕਰ ਰਹੇ ਹੋ। ਬਟ ਮੇਰੇ ਖਿਆਲ ਨਾਲ ਜੇਕਰ ਤੁਸੀਂ ਅਜੇ 24-25 ਸਾਲ ਦੇ ਹੋ, ਨਵੇਂ-ਨਵੇਂ ਜੌਬ 'ਚ ਆਏ ਹੋ, ਹਜੇ ਸਿਟੀਜ਼ ਚੇਂਜ ਕਰ ਰਹੇ ਹੋ, ਤਾਂ 50-60 ਲੱਖ ਦਾ ਘਰ ਦਾ ਲੋਨ ਲੈ ਕੇ ਅਗਲੇ 24-25 ਸਾਲਾਂ ਦੇ ਲਈ ਇਸੇ ਲੋਨ 'ਚ ਫਸ ਜਾਓਗੇ, ਆਫਿਸ ਦੇ ਗਧੇ ਬਣ ਕੇ ਰਹਿ ਜਾਓਗੇ। ਤੇ ਇੰਡੀਆ ਦੇ ਵਿੱਚ ਜੌਬ ਸਟੇਬਿਲਿਟੀ ਦਾ ਤਾਂ ਬਿਲਕੁਲ ਹੀ ਭਰੋਸਾ ਨਹੀਂ ਹੈ। ਅੱਜ ਟੈਕ 'ਚੋਂ, ਕੱਲ MBA ਦਾ ਪਲਾਨ ਬਣ ਗਿਆ, ਪਰਸੋਂ ਹੋ ਸਕਦਾ ਅਬਰੋਡ ਦਾ ਵੀਜ਼ਾ ਲੱਗ ਜੇ। ਤੋ ਇਸ ਕੇਸ ਦੇ ਵਿੱਚ ਰੈਂਟਿੰਗ ਦਾ ਮਤਲਬ ਹੁੰਦਾ ਫਲੈਕਸੀਬਿਲਿਟੀ, ਤੇ ਫਲੈਕਸੀਬਿਲਿਟੀ ਦੀ ਵੈਲਿਊ ਉਸੇ ਬੰਦੇ ਨੂੰ ਪਤਾ ਹੈ ਜਿਹਦਾ ਘਰ ਸ਼ਿਫਟ ਹੋ ਚੁੱਕਿਆ ਹੋਵੇ ਹਰ 11 ਮਹੀਨੇ ਬਾਅਦ। ਇਨਫੈਕਟ ਮੈਂ ਤਾਂ ਇਹ ਕਹੂੰਗਾ ਵੀ ਜੇਕਰ ਤੁਸੀਂ ਆਪਣੇ 20s 'ਚੋਂ ਉਸ ਟਾਈਮ ਤੇ ਘਰ ਖਰੀਦਣਾ ਜੋ ਤੁਹਾਡੀ ਜੌਬ ਫਿਕਸ ਨਹੀਂ ਹੈ, ਤੁਹਾਡਾ ਸ਼ਹਿਰ ਫਿਕਸ ਨਹੀਂ ਹੈ, ਤੁਹਾਡੀ ਕੰਟਰੀ ਫਿਕਸ ਨਹੀਂ ਹੈ, ਤੁਹਾਨੂੰ ਤਾਂ ਘਰ ਖਰੀਦਣ ਬਾਰੇ ਸੋਚਣਾ ਵੀ ਨਹੀਂ ਚਾਹੀਦਾ। ਰੈਂਟ ਤੇ ਰਹੋ, ਫਲੈਕਸੀਬਲ ਰਹੋ, ਲਾਈਫ ਦੇ ਬਾਕੀ ਐਸਪੈਕਟਸ ਤੇ ਫੋਕਸ ਕਰੋ ਜਦੋਂ ਤੱਕ ਤੁਹਾਡੇ ਕੋਲੇ ਉਹ ਖੁੱਲ੍ਹਾ ਡੁੱਲਾ ਪੈਸਾ ਤੇ ਫੈਮਿਲੀ ਦੀ ਸਪੋਰਟ ਨਹੀਂ ਆ ਜਾਂਦੀ। ਪਰ ਜੇਕਰ ਤੁਸੀਂ ਆਪਣੇ 30s 'ਚ ਹੋ, ਹੁਣ 30s ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਵਿਆਹ ਹੋ ਚੁੱਕੇ ਹੁੰਦੇ ਆ ਜਾਂ ਫਿਰ ਹੋਣ ਵਾਲਾ ਹੁੰਦਾ ਹੈ, ਬੱਚਿਆਂ ਦੀ ਪਲੈਨਿੰਗ ਸ਼ੁਰੂ ਹੋ ਜਾਂਦੀ ਹੈ ਜਾਂ ਫਿਰ ਆਲਰੇਡੀ ਇੱਕ ਦੋ ਬੱਚੇ ਹੁੰਦੇ ਆ, ਤਾਂ ਉਸ ਟਾਈਮ ਤੇ ਘਰ ਦੀ ਵੈਲਿਊ ਸਿਰਫ ਇੱਕ 2 BHK ਦੇ ਅਪਾਰਟਮੈਂਟ ਵਰਗੀ ਨਹੀਂ ਹੁੰਦੀ। ਉਸ ਟਾਈਮ ਤੇ ਘਰ ਤੁਹਾਡੇ ਲਈ ਨਾ ਮੈਂਟਲ ਪੀਸ ਬਣ ਜਾਂਦਾ ਹੈ। ਆਪਣੇ ਘਰ 'ਚ ਰਹਿਣ ਦਾ ਇੱਕ ਅਲੱਗ ਹੀ ਕੌਨਫੀਡੈਂਸ ਹੁੰਦਾ ਹੈ। ਇੰਟੀਰੀਅਰ ਤੁਹਾਡੇ ਆਪਣੇ ਹਿਸਾਬ ਨਾਲ ਹੁੰਦਾ ਹੈ, ਲੈਂਡਲੋਰਡ ਦੇ ਰੂਲਸ ਤੋਂ ਬਾਹਰ ਨਿਕਲ ਜਾਂਦੇ ਹੋ। ਸੋ ਜੇਕਰ ਤੁਸੀਂ ਆਪਣੇ 30s 'ਚ ਹੋ ਤੇ ਤੁਹਾਨੂੰ ਵੀ ਇੱਕ ਇਮੋਸ਼ਨਲ ਕੰਫਰਟ ਚਾਹੀਦਾ ਹੈ, ਆਪਣੇ ਘਰ 'ਚ ਰਹਿਣ ਦਾ ਇੱਕ ਸਕੂਨ ਚਾਹੀਦਾ ਹੈ, ਤੇ ਜੇਕਰ ਤੁਹਾਡੇ ਬੱਚਿਆਂ ਦੀ ਸਕੂਲਿੰਗ ਫਿਕਸ ਹੈ ਤੇ ਤੁਸੀਂ ਉਹ ਹਰ ਸਾਲ ਵਾਲੇ ਸ਼ਿਫਟ ਕਰਨ ਵਾਲੇ ਝੰਜਟ 'ਚੋਂ ਬਾਹਰ ਨਿਕਲਣਾ ਚਾਹੁੰਦੇ ਹੋ, ਤਾਂ ਡੈਫੀਨੇਟਲੀ ਤੁਹਾਨੂੰ ਘਰ ਖਰੀਦਣ ਬਾਰੇ ਸੋਚਣਾ ਚਾਹੀਦਾ। ਹੁਣ ਇੱਥੇ ਮੈਂ ਇੱਕ ਹੋਰ ਇਮੋਸ਼ਨਲ ਐਸਪੈਕਟ ਬਾਰੇ ਗੱਲ ਕਰੂੰਗਾ ਜੋ ਕਿ ਬਹੁਤ ਸਾਰੇ ਲੋਕਾਂ ਨੂੰ ਟ੍ਰਿਗਰ ਕਰੇਗਾ। ਇਹਨੂੰ ਕਿਹਾ ਜਾਂਦਾ ਹੈ ਰੈਂਟੀਅਰ ਕੈਪੀਟਲਿਜ਼ਮ, ਤੇ ਬਹੁਤ ਹੀ ਸਟਰੋਂਗ ਹੈ, ਸਪੈਸ਼ਲੀ ਟੀਅਰ 1 ਸਿਟੀਜ਼ ਦੇ ਵਿੱਚ ਗੱਲ ਕਰਾਂ ਤਾਂ। ਹੁਣ ਜੇਕਰ ਤੁਸੀਂ ਬੰਗਲੌਰ ਵਰਗੇ ਸ਼ਹਿਰ 'ਚ ਰਹਿ ਰਹੇ ਹੋ ਤਾਂ ਤੁਹਾਨੂੰ ਪਤਾ ਹੋਵੇਗਾ ਵੀ ਰੈਂਟ ਤੇ ਰਹਿਣਾ ਕਿੰਨਾ ਇਰੀਟੇਟਿੰਗ ਸਾਬਿਤ ਹੋ ਸਕਦਾ ਹੈ। 50,000 ਦਾ ਰੈਂਟ ਹੈ, 2 ਲੱਖ ਦਾ ਡਿਪੋਜ਼ਿਟ ਹੈ, no bachelor, no non vegetarian, ਫਿਰ ਉਸ ਤੋਂ ਬਾਅਦ ਪੇਂਟਿੰਗ ਵਗੈਰਾ ਵੀ ਅਲਾਉਡ ਨਹੀਂ ਹੈ ਤੇ ਹੋਰ ਪਤਾ ਨਹੀਂ ਕਿੰਨੇ ਕੀ ਰੂਲਸ ਲੱਗ ਜਾਂਦੇ ਆ।
ਤੇ ਇਸ ਤੋਂ ਬਾਅਦ ਵੀ ਜੇਕਰ ਲੈਂਡਲੋਰਡ ਦਾ ਮੂਡ ਬਣ ਗਿਆ, ਅਗਲੇ ਨੇ ਕਹਿ ਦੇਣਾ ਜੀ ਅਗਲੇ ਮਹੀਨੇ ਮੇਰੇ ਕਜ਼ਨ ਨੇ ਆਉਣਾ, ਚਲੋ ਤੁਸੀਂ ਆਪਣਾ ਸ਼ਿਫਟ ਕਰੋ। ਹੁਣ ਤੁਸੀਂ ਇੱਥੇ ਅੰਦਾਜ਼ਾ ਲਗਾ ਸਕਦੇ ਹੋ ਵੀ ਇਹ ਚੀਜ਼ਾਂ ਕਿੰਨੀਆਂ ਇਰੀਟੇਟਿੰਗ ਹੋ ਸਕਦੀਆਂ। ਹੁਣ ਰੈਂਟ ਦੇਖੇ ਜਾਣ ਤਾਂ ਹਰ ਸਾਲ 8 ਤੋਂ 10% ਵੱਧ ਜਾਂਦੇ ਆ। ਹੁਣ ਸੈਲਰੀ ਤਾਂ ਵੱਧਦੀ ਨਹੀਂ, ਪਰ ਰੈਂਟ ਜ਼ਰੂਰ ਵੱਧ ਜਾਂਦੇ ਆ। ਹੁਣ ਸਾਲ 2021-22 ਦੀ ਗੱਲ ਕਰਾਂ ਤਾਂ ਇੱਕ ਇੱਕ ਸਾਲ ਦੇ ਵਿੱਚ ਰੈਂਟ 20 ਤੋਂ 25-25% ਵੀ ਵਧੇ ਆ। ਹੁਣ ਜਿਹੜੇ ਲੋਕ ਗੁੜਗਾਉਂ ਜਾਂ ਬੰਗਲੌਰ ਵਰਗੇ ਸ਼ਹਿਰਾਂ 'ਚ ਰਹਿੰਦੇ ਆ ਤਾਂ ਉਹ ਇਸ ਚੀਜ਼ ਨਾਲ ਰਿਲੇਟ ਕਰ ਸਕਦੇ ਆ। ਹੁਣ ਇਹ ਸਾਰਾ ਕੁਝ ਦੇਖ ਕੇ ਇੱਕ ਦਿਨ ਤੁਹਾਡਾ ਦਿਮਾਗ ਖਰਾਬ ਹੋ ਜਾਂਦਾ ਹੈ, ਤੁਹਾਨੂੰ ਲੱਗਦਾ ਯਾਰ ਬਹੁਤ ਹੋ ਗਿਆ, ਹੁਣ ਹੋਰ ਕਿੰਨੀ ਕੁ ਦੇਰ ਲੈਂਡਲੋਰਡ ਦੀ ਸੁਣਾਂਗੇ, ਆਪਣਾ ਘਰ ਲੈਣਾ ਹੀ ਪੈਣਾ ਹੈ। ਤੇ ਇਸੇ ਚੀਜ਼ ਦੇ ਚੱਲਦੇ ਹੋਏ ਤੁਸੀਂ ਆਪਣੇ ਘਰ ਦੀ ਤਲਾਸ਼ 'ਚ ਨਿਕਲ ਜਾਂਦੇ ਹੋ। ਹੁਣ ਮੈਂ ਸਮਝ ਸਕਦਾ ਵੀ ਇਹ ਚੀਜ਼ ਤੁਹਾਡੇ ਲਈ ਕਿੰਨੀ ਇਰੀਟੇਟਿੰਗ ਹੋ ਸਕਦੀ ਹੈ, ਬਟ ਜੇਕਰ ਸਿਰਫ ਇਸੇ ਰੀਜ਼ਨ ਕਰਕੇ ਤੁਸੀਂ ਆਪਣਾ ਘਰ ਲੈਣ ਬਾਰੇ ਸੋਚ ਲਿਆ ਤਾਂ ਮੈਨੂੰ ਨਹੀਂ ਲੱਗਦਾ ਵੀ ਇਹ ਤੁਹਾਡਾ ਇੱਕ ਸਮਾਰਟੈਸਟ ਡਿਸੀਜਨ ਹੈ। ਹਾਂ, ਜੇਕਰ ਰੀਜ਼ਨ ਕੋਈ ਹੋਰ ਹੈ, ਜਿਵੇਂ ਫੈਮਿਲੀ ਵੱਡੀ ਹੋ ਰਹੀ ਹੈ ਜਾਂ ਮੈਂਟਲ ਪੀਸ ਚਾਹੀਦੀ ਹੈ, ਆਪਣਾ ਘਰ ਹੋਣ ਦਾ ਕੰਫਰਟ ਚਾਹੀਦਾ, then definitely ਤੁਸੀਂ ਕੰਸੀਡਰ ਕਰ ਸਕਦੇ ਹੋ। ਹੁਣ ਇਹ ਤਾਂ ਗੱਲ ਹੋ ਗਈ ਇਮੋਸ਼ਨਲ ਐਸਪੈਕਟਸ ਦੀ। ਹੁਣ ਆਪਾਂ ਕੁਝ ਪ੍ਰੈਕਟੀਕਲ ਪੁਆਇੰਟਸ ਦੇਖ ਲੈਂਦੇ ਹਾਂ ਜੋ ਕਿ ਘਰ ਖਰੀਦਣ ਵੇਲੇ ਤੁਹਾਨੂੰ ਧਿਆਨ 'ਚ ਰੱਖਣੇ ਚਾਹੀਦੇ ਆ। ਤੇ ਇਹਦੇ ਵਿੱਚੋਂ ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਹੈ EMI to income ratio. ਇਹ ਸਭ ਤੋਂ ਇੰਪੋਰਟੈਂਟ ਪੈਰਾਮੀਟਰ ਹੈ ਜੋ ਤੁਹਾਡੇ ਘਰ ਖਰੀਦਣ ਦੀ ਕੈਪੇਬਿਲਿਟੀ ਨੂੰ ਡਿਫਾਈਨ ਕਰਦਾ ਹੈ ਕਿ ਤੁਸੀਂ ਘਰ ਖਰੀਦ ਵੀ ਸਕਦੇ ਹੋ ਤੇ ਜੇਕਰ ਹਾਂ ਤਾਂ ਕਿੰਨੇ ਤੱਕ ਦਾ ਘਰ ਖਰੀਦ ਸਕਦੇ ਹੋ। EMI to income ratio ਦਾ ਮਤਲਬ ਹੈ ਵੀ ਤੁਹਾਡੀ ਸੈਲਰੀ ਦਾ ਕਿੰਨਾ ਪਾਰਟ ਕਿਸ਼ਤ ਦੇ ਵਿੱਚ ਜਾ ਰਿਹਾ ਹੈ ਤੇ ਆਈਡਲੀ ਇਹ 50% ਤੋਂ ਵੱਧ ਨਹੀਂ ਹੋਣਾ ਚਾਹੀਦਾ। ਹੁਣ ਆਪਾਂ ਮੰਨ ਕੇ ਚੱਲਦੇ ਹਾਂ ਵੀ ਤੁਹਾਡੀ 1 ਲੱਖ ਰੁਪਏ ਪਰ ਮੰਥ ਦੀ ਸੈਲਰੀ ਹੈ ਤੇ ਤੁਸੀਂ 1 ਕਰੋੜ ਦਾ ਘਰ ਖਰੀਦਣ ਜਾ ਰਹੇ ਹੋ। ਹੁਣ ਜਿਹੜਾ 1 ਕਰੋੜ ਦਾ ਘਰ ਹੈ ਉਹਦੇ ਤੇ ਤੁਹਾਨੂੰ 80 ਲੱਖ ਰੁਪਏ ਤੱਕ ਦਾ ਲੋਨ ਮਿਲ ਸਕਦਾ ਤੇ ਬਾਕੀ ਦਾ 20 ਲੱਖ ਤੁਹਾਨੂੰ ਆਪਣੀ ਜੇਬ ਚੋਂ ਪੇ ਕਰਨਾ ਪਏਗਾ। ਹੁਣ ਮੰਨ ਲੈਂਦੇ ਹਾਂ ਵੀ ਜਿਹੜਾ 20 ਲੱਖ ਹੈ ਉਹ ਤੁਸੀਂ ਇਕੱਠਾ ਕਰ ਵੀ ਲਿਆ ਤੇ ਤੁਹਾਡਾ ਜਿਹੜਾ ਕ੍ਰੈਡਿਟ ਸਕੋਰ ਆ ਉਹ ਟੌਪ ਨੋਚ ਹੈ, ਤੁਹਾਨੂੰ 80 ਲੱਖ ਦਾ ਜਿਹੜਾ ਲੋਨ ਹੈ ਉਹ 8.5% ਤੇ ਮਿਲ ਗਿਆ 20 ਸਾਲਾਂ ਦੇ ਲਈ। ਹੁਣ ਤੁਹਾਡੀ ਜਿਹੜੀ ਮੰਥਲੀ ਜਿਹੜੀ ਕਿਸ਼ਤ ਬਣੇਗੀ ਉਹ ਬਣੇਗੀ 69,000 ਰੁਪਏ। ਹੁਣ 1 ਲੱਖ ਦੀ ਸੈਲਰੀ ਆ, 70,000 ਤੁਹਾਡੀ ਕਿਸ਼ਤ ਜਾ ਰਹੀ ਹੈ, ਤੁਹਾਡੀ ਸਿੱਧੀ ਸਿੱਧੀ ਸੈਲਰੀ 70% ਤਾਂ ਇੱਥੇ ਉੱਡ ਗਈ। ਉਸ ਤੋਂ ਬਾਅਦ ਪੈਟਰੋਲ, ਗਰੋਸਰੀ, ਸਕੂਲਿੰਗ, ਇਹ ਸਾਰੀਆਂ ਚੀਜ਼ਾਂ ਕਿੱਥੋਂ ਭਰੋਗੇ? ਤੁਸੀਂ ਪ੍ਰੋਪਰਲੀ ਸਟ੍ਰੈਚ ਹੋ ਜਾਓਗੇ ਜਦੋਂ ਤੱਕ ਤੁਹਾਡੀ ਸੈਲਰੀ ਨਹੀਂ ਵਧੇਗੀ। ਸੋ ਤੁਹਾਡੀ ਘੱਟੋ ਘੱਟ ਸੈਲਰੀ ਜੇਕਰ 1.5 ਲੱਖ ਨਹੀਂ ਹੈ ਤਾਂ ਇਹ 1 ਕਰੋੜ ਦਾ ਘਰ ਤੁਹਾਡੇ ਲਈ ਪ੍ਰੈਸ਼ਰ ਸਾਬਿਤ ਹੋ ਸਕਦਾ ਹੈ। ਹੁਣ ਇਹ ਨੰਬਰ ਸੁਣ ਕੇ ਨਾ ਕਾਫੀ ਲੋਕਾਂ ਨੂੰ ਲੱਗ ਰਿਹਾ ਹੋਵੇਗਾ ਵੀ ਇਦਾਂ ਥੋੜ੍ਹੀ ਨਾ ਹੁੰਦਾ ਹੈ। ਤਾਂ ਲੇਟੈਸਟ ਰਿਪੋਰਟ ਦੇ ਅਕੋਰਡਿੰਗ ਦਿੱਲੀ ਤੇ ਮੁੰਬਈ ਵਰਗੇ ਜਿਹੜੇ ਸ਼ਹਿਰ ਹੈ ਉੱਥੇ EMI to income ratio ਦੇ ਜਿਹੜੇ ਨੰਬਰਸ ਨੇ ਨਾ ਉਹ 80 ਤੋਂ 90% ਐਵਰੇਜ ਚੱਲ ਰਹੇ ਆ, ਜਿੱਥੇ ਕਿ ਦੁਨੀਆ ਦੇ ਬਾਕੀ ਹਿੱਸੇ ਜਿਵੇਂ ਕਿ ਨਿਊਯਾਰਕ, ਟੋਕੀਓ ਦੀ ਗੱਲ ਕਰਾਂ ਤਾਂ ਉੱਥੇ 30 ਤੋਂ 40% ਐਵਰੇਜ ਹੈ। ਮਤਲਬ ਕਿ ਲੋਕਾਂ ਨੇ ਕੰਪਲੀਟਲੀ ਆਪਣੇ ਆਪ ਨੂੰ ਸਟ੍ਰੈਚ ਕਰ ਲਿਆ। ਕੱਲ੍ਹ ਨੂੰ ਬਾਏ ਐਨੀ ਚਾਂਸ ਜੇਕਰ ਨੌਕਰੀ ਨਾ ਰਹੇ ਤਾਂ ਕਿਸ਼ਤ ਕਿੱਥੋਂ ਭਰੋਗੇ? ਤੇ ਕਾਫੀ ਲੋਕਾਂ ਦਾ ਇਹ ਵੀ ਆਰਗੂਮੈਂਟ ਹੁੰਦਾ ਹੈ ਵੀ ਅਸੀਂ ਤਾਂ ਅੰਡਰ ਕੰਸਟਰਕਸ਼ਨ ਪ੍ਰਾਪਰਟੀ ਦੇ ਵਿੱਚ ਇਨਵੈਸਟ ਕਰਦੇ ਹਾਂ, ਜਿੱਦਾਂ ਹੀ ਉਹ ਪ੍ਰੋਜੈਕਟ ਡਿਲੀਵਰ ਹੋ ਜਾਂਦਾ ਹੈ ਅਸੀਂ ਵੇਚ ਕੇ ਅੱਗੇ ਨਿਕਲ ਜਾਂਦੇ ਹਾਂ। ਤਾਂ ਇੱਕ ਵਾਰੀ ਉਹ ਕੈਲਕੂਲੇਸ਼ਨਸ ਵੀ ਦੇਖ ਲੈਂਦੇ ਹਾਂ। ਹੁਣ ਮੰਨ ਲਓ ਉਹੀ 1 ਕਰੋੜ ਦਾ ਘਰ ਹੈ, 20 ਲੱਖ ਦੀ ਡਾਊਨ ਪੇਮੈਂਟ ਹੈ, 80 ਲੱਖ ਦਾ ਲੋਨ ਹੈ, 8.5% ਵਿਆਜ ਹੈ ਤੇ 69,000 ਰੁਪਏ ਦੀ ਕਿਸ਼ਤ ਹੈ। ਹੁਣ ਆਪਾਂ ਮੰਨਦੇ ਹਾਂ ਵੀ 4 ਸਾਲ ਲੱਗਦੇ ਆ ਤੁਹਾਡੇ ਪ੍ਰੋਜੈਕਟ ਨੂੰ ਕੰਪਲੀਟ ਹੋਣ ਨੂੰ, ਤੇ 4 ਸਾਲ ਬਾਅਦ ਜਿਹੜਾ ਘਰ ਦਾ ਐਪਰੀਸ਼ੀਏਸ਼ਨ ਹੋਏਗਾ ਉਹ ਕਿ ਨੋਮੀਨਲ ਜਾਂ ਐਨੂਅਲੀ 6% ਦੇ ਹਿਸਾਬ ਨਾਲ ਚੱਲਦੇ ਆ। 4 ਸਾਲ ਬਾਅਦ ਘਰ ਦੀ ਵੈਲਿਊ ਹੋ ਜਾਏਗੀ 1 ਕਰੋੜ 26 ਲੱਖ ਰੁਪਏ। ਤੇ 4 ਸਾਲ ਬਾਅਦ ਜਦੋਂ ਪ੍ਰੋਜੈਕਟ ਡਿਲੀਵਰ ਤੁਹਾਨੂੰ ਹੋ ਜਾਂਦਾ ਤੁਸੀਂ ਉਹਨੂੰ ਵੇਚ ਕੇ ਪ੍ਰੋਫਿਟ ਬੁੱਕ ਕਰ ਲੈਂਦੇ ਹੋ, ਬੈਂਕ ਦਾ ਲੋਨ ਵਾਪਸ ਦੇ ਦਿੰਦੇ ਹੋ, ਤੇ ਸਾਰੀਆਂ ਚੀਜ਼ਾਂ ਕਰਨ ਤੋਂ ਬਾਅਦ ਤੁਹਾਨੂੰ ਕਿੰਨਾ ਪ੍ਰੋਫਿਟ ਹੁੰਦਾ ਹੈ। ਹੁਣ ਤੁਸੀਂ ਬੈਂਕ ਤੋਂ 80 ਲੱਖ ਦਾ ਲੋਨ ਲੈਂਦੇ ਹੋ 8.5% ਦੇ ਹਿਸਾਬ ਨਾਲ, ਟੈਕਸ ਬੈਨੀਫਿਟ ਹਟਾ ਕੇ ਦੇਖਿਆ ਜਾਵੇ ਤਾਂ ਤੁਸੀਂ ਬੈਂਕ ਨੂੰ 4 ਸਾਲਾਂ 'ਚ 21,75,000 ਰੁਪਏ ਦਾ ਵਿਆਜ ਪੇ ਕਰਦੇ ਹੋ। ਹੁਣ ਇਹ ਸਾਰੀਆਂ ਕੈਲਕੂਲੇਸ਼ਨ ਦਾ ਸਕਰੀਨਸ਼ਾਟ ਹੈ, ਤੁਸੀਂ ਵੀਡੀਓ ਪੌਜ਼ ਕਰਕੇ ਸਕਰੀਨਸ਼ਾਟ ਵੀ ਦੇਖ ਸਕਦੇ ਹੋ। ਸੋ ਜੇਕਰ 1 ਕਰੋੜ 26 ਲੱਖ ਰੁਪਏ ਦੀ ਤੁਸੀਂ ਪ੍ਰਾਪਰਟੀ ਵੇਚੀ ਤਾਂ 4 ਸਾਲਾਂ ਦੇ ਵਿੱਚ ਤੁਸੀਂ 4.25 ਲੱਖ ਰੁਪਏ ਦਾ ਪ੍ਰੋਫਿਟ ਬੁੱਕ ਕਰਦੇ ਹੋ। ਉਹਦੇ ਚੋਂ ਵੀ ਬੈਂਕ ਨੂੰ ਜੋ ਕਾਸਟ ਪੇ ਕੀਤੀ ਉਹਨੂੰ ਜੇਕਰ ਆਪਾਂ ਰਿਡਿਊਸ ਕਰ ਦਈਏ ਤਾਂ।
ਸੋ ਇਫੈਕਟਿਵਲੀ 20 ਲੱਖ ਦੀ ਅਪਫਰੰਟ ਇਨਵੈਸਟਮੈਂਟ ਦੇ ਨਾਲ ਤੁਸੀਂ 4.25 ਲੱਖ ਰੁਪਏ ਦਾ ਪ੍ਰੋਫਿਟ ਬੁੱਕ ਕੀਤਾ 4 ਸਾਲਾਂ ਦੇ ਵਿੱਚ, ਤੇ ਜੇਕਰ ਰਿਟਰਨਸ ਦੇ ਤੌਰ ਤੇ ਦੇਖੀਏ ਤਾਂ 4.9% ਦਾ CAGR ਬਣਦਾ ਹੈ। ਤੇ ਸਾਰੀਆਂ ਚੀਜ਼ਾਂ ਉਦੋਂ ਹੋਈਆਂ ਨੇ ਜਦੋਂ ਪ੍ਰਾਪਰਟੀ ਦੇ ਪ੍ਰਾਈਸਿਸ ਇਨਕਰੀਜ਼ ਹੋਏ ਸੀ। ਮੰਨ ਲਓ ਜੇ ਪ੍ਰਾਪਰਟੀ ਦੇ ਪ੍ਰਾਈਸ ਵੱਧਦੇ ਹੀ ਨਾ ਜਾਂ ਫਿਰ ਥੱਲੇ ਡਿੱਗ ਪੈਂਦੇ ਫੇਰ, ਜੋ ਕਿ ਕਰੰਟਲੀ ਗੁੜਗਾਉਂ, ਮੁੰਬਈ, ਨੋਇਡਾ ਵਰਗੇ ਸ਼ਹਿਰਾਂ 'ਚ ਹੋ ਵੀ ਰਿਹਾ ਹੈ। ਇਹ ਸਾਰੀ ਚੀਜ਼ ਤੁਹਾਡੇ ਲਈ ਇੱਕ ਤੁੱਕੇ ਦੀ ਤਰ੍ਹਾਂ ਬਣ ਜਾਂਦੀ ਤੇ ਇੱਕ ਬਹੁਤ ਵੱਡਾ ਲਾਸ ਵੀ ਹੋ ਸਕਦਾ ਹੈ। ਬਟ ਜੇਕਰ ਇੱਕ ਵਾਰੀ ਫੇਰ ਸੋਚਿਆ ਜਾਵੇ ਤਾਂ ਘਰ ਸਾਡੇ ਲਈ ਨਾ ਇਨਵੈਸਟਮੈਂਟ ਨਹੀਂ ਹੁੰਦੀ, ਅਸੀਂ ਉੱਥੇ ਰਹਿਣਾ ਚਾਹੁੰਦੇ ਹਾਂ, ਉਹ ਸਾਡੇ ਲਈ ਇੱਕ ਮੈਂਟਲ ਪੀਸ ਹੁੰਦੀ ਹੈ। ਸੋ ਇਹ ਕੈਲਕੂਲੇਸ਼ਨ ਕਾਫੀ ਚੇਂਜ ਹੋ ਜਾਂਦੀ ਹੈ ਜਦੋਂ ਆਪਾਂ 20 ਸਾਲਾਂ ਦੀ ਗੱਲ ਕਰਦੇ ਹਾਂ, ਨਾ ਕਿ 4 ਸਾਲ ਦੀ। ਹੁਣ ਉਹੀ ਸੇਮ 1 ਕਰੋੜ ਦਾ ਘਰ ਹੈ, 20 ਲੱਖ ਦੀ ਡਾਊਨ ਪੇਮੈਂਟ ਹੈ, 80 ਲੱਖ ਦਾ ਲੋਨ ਹੈ, 8.5% ਵਿਆਜ ਤੇ ਮਿਲਦਾ ਹੈ। ਤੇ ਆਪਾਂ ਮੰਨ ਲੈਂਦੇ ਹਾਂ ਵੀ ਤੁਹਾਡਾ ਜਿਹੜਾ ਵਿਆਜ ਹੈ ਨਾ ਲੋਨ ਦਾ, ਉਹ ਫਿਕਸ ਹੈ ਅਗਲੇ 20 ਸਾਲਾਂ ਦੇ ਲਈ, ਤਾਂ ਤੁਹਾਡੀ ਜਿਹੜੀ ਕਿਸ਼ਤ ਹੈ 69,400 ਰਹੇਗੀ ਅਗਲੇ 20 ਸਾਲਾਂ ਦੇ ਲਈ। ਸਾਲ ਦਾ ਤੁਹਾਡਾ ਬਣ ਗਿਆ 8,33,000 ਰੁਪਏ, ਮਤਲਬ ਕਿ ਅਗਲੇ 20 ਸਾਲਾਂ ਦਾ ਤੁਸੀਂ ਪੇ ਕਰੋਗੇ 1 ਕਰੋੜ 67 ਲੱਖ ਰੁਪਏ, ਜਿਹਦੇ ਚੋਂ 80 ਲੱਖ ਰੁਪਏ ਤੁਹਾਡਾ ਪ੍ਰਿੰਸੀਪਲ ਹੈ ਤੇ 87 ਲੱਖ ਰੁਪਏ ਤੁਹਾਡਾ ਵਿਆਜ ਬਣ ਗਿਆ। ਹੁਣ ਆਪਾਂ ਮੰਨ ਲੈਂਦੇ ਹਾਂ ਵੀ ਇਹ ਪ੍ਰਾਪਰਟੀ ਦੀ ਵੈਲਿਊ ਐਪਰੀਸ਼ੀਏਟ ਹੁੰਦੀ ਹੈ 6% ਐਨੂਅਲ ਗਰੋਥ ਦੇ ਹਿਸਾਬ ਨਾਲ, 20 ਸਾਲ ਬਾਅਦ ਹੋ ਜਾਏਗੀ 3 ਕਰੋੜ 21 ਲੱਖ ਰੁਪਏ। ਹੁਣ ਇਸ ਤੋਂ ਬਾਅਦ ਘਰ ਖਰੀਦਣ ਦੇ ਕੁਝ ਹੋਰ ਵੀ ਖਰਚੇ ਹੁੰਦੇ ਆ, ਜਿਵੇਂ ਕਿ ਰਜਿਸਟ੍ਰੇਸ਼ਨ, ਸਟੈਂਪ ਡਿਊਟੀ ਵਗੈਰਾ ਦਾ ਹੋ ਗਿਆ 6 ਲੱਖ ਰੁਪਏ। ਉਸ ਤੋਂ ਬਾਅਦ ਮੇਨਟੇਨੈਂਸ ਦੀ ਗੱਲ ਕਰੀਏ 3000 ਪਰ ਮੰਥ ਦੇ ਹਿਸਾਬ ਨਾਲ 36,000 ਰੁਪਏ ਸਾਲ ਦਾ ਹੋ ਗਿਆ, ਮਤਲਬ ਕਿ 7,20,000 ਰੁਪਏ ਅਗਲੇ 20 ਸਾਲਾਂ ਦਾ। ਸੋ ਟੋਟਲ ਬਣ ਗਿਆ 13,20,000 ਰੁਪਏ। ਸੋ ਨੈਟ ਨੈਟ ਤੁਹਾਡਾ ਜਿਹੜਾ ਟੋਟਲ ਆਊਟਫਲੋ ਦੇਖਿਆ ਜਾਵੇ ਤਾਂ 20 ਲੱਖ ਦੀ ਡਾਊਨ ਪੇਮੈਂਟ ਹੋ ਗਈ, 20 ਸਾਲਾਂ 'ਚ ਜਿਹੜੀਆਂ ਕਿਸ਼ਤਾਂ ਪੇ ਕੀਤੀਆਂ ਨੇ ਉਹ ਪਲੱਸ 13 ਲੱਖ ਦੇ ਜਿਹੜੇ ਬਾਕੀ ਖਰਚੇ ਨੇ, ਅਰਾਊਂਡ ਸਾਰਾ 2 ਕਰੋੜ ਰੁਪਏ ਦੇ ਕਰੀਬ ਬਣਦਾ ਹੈ। ਤੇ 20 ਸਾਲਾਂ ਬਾਅਦ 6% ਦੇ ਹਿਸਾਬ ਨਾਲ ਘਰ ਦੀ ਵੈਲਿਊ ਬਣਦੀ ਹੈ 3 ਕਰੋੜ 21 ਲੱਖ ਰੁਪਏ। ਸੋ ਤੁਹਾਡਾ ਜਿਹੜਾ ਨੈਟ ਗੇਨ ਹੈ ਉਹ 1 ਕਰੋੜ 20 ਲੱਖ ਰੁਪਏ ਦੇ ਕਰੀਬ ਬਣਦਾ ਹੈ। ਹੁਣ ਇਹੀ ਪ੍ਰਾਪਰਟੀ ਜੇਕਰ ਤੁਸੀਂ ਰੈਂਟ ਤੇ ਲਈ ਹੁੰਦੀ ਤੇ ਜਿਹੜਾ ਬਾਕੀ ਦਾ ਬੈਲੈਂਸ ਹੈ ਉਹ ਤੁਸੀਂ ਮਿਊਚੁਅਲ ਫੰਡ ਜਾਂ SIP ਦੇ ਵਿੱਚ ਇਨਵੈਸਟ ਕੀਤਾ ਹੁੰਦਾ ਤਾਂ ਕੀ ਹੋਣਾ ਸੀ? ਹੁਣ ਮੰਨ ਲੈਂਦੇ ਹਾਂ ਤੁਹਾਡਾ ਜਿਹੜਾ ਰੈਂਟ ਹੈ ਉਹ 30,000 ਰੁਪਏ ਪਰ ਮੰਥ ਤੋਂ ਸ਼ੁਰੂ ਹੁੰਦਾ ਹੈ, ਸਾਲ ਦਾ ਹੋ ਗਿਆ 3,60,000 ਰੁਪਏ, ਜੋ ਕਿ ਹਰ ਸਾਲ 8% ਦੇ ਹਿਸਾਬ ਨਾਲ ਵੱਧ ਵੀ ਰਿਹਾ। ਹੁਣ ਇਹ ਕੈਲਕੂਲੇਸ਼ਨ ਕਿੱਦਾਂ ਦੀ ਹੋਣੀ ਸੀ ਅਗਲੇ 20 ਸਾਲਾਂ ਦੇ ਦੌਰਾਨ, ਆਪਾਂ ਇਹ ਵੀ ਦੇਖ ਲੈਂਦੇ ਹਾਂ। ਤੁਹਾਡਾ 20 ਸਾਲ ਦਾ ਜਿਹੜਾ ਰੈਂਟ ਹੈ ਉਹ ਬਣ ਗਿਆ 1 ਕਰੋੜ 64 ਲੱਖ ਰੁਪਏ। ਹੁਣ ਜਿਹੜੀ 20 ਲੱਖ ਦੇ ਡਾਊਨ ਪੇਮੈਂਟ ਕੀਤੀ ਸੀ, ਜੇਕਰ ਤੁਸੀਂ ਉਹਨੂੰ ਇਨਵੈਸਟ ਕਰਦੇ ਹੋ, ਉਹ 20 ਲੱਖ ਦਾ ਆਪਾਂ 12% ਦਾ CAGR ਮੰਨ ਕੇ ਚੱਲੀਏ ਤਾਂ 20 ਸਾਲਾਂ 'ਚ 1 ਕਰੋੜ 93 ਲੱਖ ਰੁਪਏ ਬਣਦਾ। ਹੁਣ ਇਨੀਸ਼ੀਅਲੀ ਤੁਹਾਡਾ ਜਿਹੜਾ ਰੈਂਟ ਹੈ ਉਹ 30,000 ਰੁਪਏ ਤੇ ਕਿਸ਼ਤ ਬਣਦੀ ਸੀ 69,000 ਰੁਪਏ। ਹੁਣ ਰੈਂਟ ਤੋਂ ਇਲਾਵਾ ਜਿਹੜਾ ਬਚਿਆ ਹੋਇਆ ਪੈਸਾ ਬੰਦਾ ਉਹ ਵੀ ਇਨਵੈਸਟ ਕਰੇਗਾ ਤੇ ਉਹਦੇ ਤੇ ਵੀ ਰਿਟਰਨਸ ਕਮਾ ਸਕਦਾ ਹੈ। ਬਟ ਇਹ ਚੀਜ਼ ਉਹ ਉਦੋਂ ਤੱਕ ਹੀ ਕਰ ਸਕਦਾ ਹੈ ਜਦੋਂ ਤੱਕ ਉਹਦਾ ਰੈਂਟ ਉਹਦੀ EMI ਤੋਂ ਘੱਟ ਹੈ, ਮਤਲਬ ਕਿ ਉਹ 70,000 ਤੋਂ ਘੱਟ ਹੈ। ਜਦੋਂ ਰੈਂਟ ਉਹਦੇ ਤੋਂ ਵੱਧ ਗਿਆ ਫਿਰ ਉਹਦੇ ਕੋਲ ਇਨਵੈਸਟ ਕਰਨ ਲਈ ਪੈਸੇ ਨਹੀਂ ਬਚਣਗੇ, ਕਿਉਂਕਿ ਆਪਾਂ ਕਿਹਾ ਸੀ ਜਿਹੜੀ ਕਿਸ਼ਤ ਹੈ 69,400 ਦੀ ਉਹ ਫਿਕਸ ਰਹੇਗੀ, ਬਟ ਰੈਂਟ ਤਾਂ ਹਰ ਸਾਲ ਵੱਧਦਾ ਜਾ ਰਿਹਾ ਹੈ। ਜਿਵੇਂ ਕਿ ਇੱਥੇ 12ਵੇਂ ਸਾਲ 'ਚ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਰੈਂਟ ਹੈ ਉਹ ਕਿਸ਼ਤ ਤੋਂ ਵੱਧ ਰਿਹਾ ਹੈ, ਮਤਲਬ ਕਿ ਉਸ ਤੋਂ ਬਾਅਦ ਉਹ ਇਨਵੈਸਟ ਨਹੀਂ ਕਰ ਸਕੇਗਾ, ਉਹ ਸਿਰਫ ਪਹਿਲੇ 11 ਸਾਲਾਂ ਤੱਕ ਹੀ ਇਨਵੈਸਟ ਕਰੇਗਾ। ਹੁਣ ਇਹ 11 ਸਾਲਾਂ 'ਚ ਉਹਨੇ ਇਨਵੈਸਟ ਕੀਤਾ, ਉਹ ਤੋਂ ਕਿੰਨਾ ਪ੍ਰੋਫਿਟ ਹੋਇਆ, ਇੱਕ ਵਾਰੀ ਉਹਦੀ ਵੀ ਫਾਈਨਲ ਪਿਕਚਰ ਦੇਖ ਲੈਂਦੇ ਹਾਂ। ਹੁਣ ਜੇਕਰ ਆਪਾਂ ਦੇਖੀਏ ਵੀ ਪਹਿਲੇ ਸਾਲ ਦੇ ਵਿੱਚ ਜੇਕਰ ਤੁਸੀਂ 30,000 ਰੁਪਏ ਰੈਂਟ ਪੇ ਕਰਦੇ ਹੋ ਤੇ ਕਿਸ਼ਤ ਸੀਗੀ 69,000 ਰੁਪਏ, ਮਤਲਬ ਕਿ ਤੁਹਾਡੇ ਕੋਲੇ 39,000 ਰੁਪਏ ਬਾਕੀ ਬਚਿਆ, ਜਿਹਨੂੰ ਕਿ ਤੁਸੀਂ SIP ਦੇ ਵਿੱਚ ਇਨਵੈਸਟ ਕਰਦੇ ਹੋ। ਸਾਲ ਦਾ ਤੁਸੀਂ 4,72,000 ਰੁਪਏ ਇਨਵੈਸਟ ਕਰ ਪਾਓਗੇ।
ਦੂਜੇ ਸਾਲ ਦੇ ਵਿੱਚ 8% ਦੇ ਹਿਸਾਬ ਨਾਲ ਰੈਂਟ ਵੱਧ ਕੇ 32,400 ਹੋ ਗਿਆ ਤੇ ਹੁਣ ਤੁਸੀਂ ਸਾਲ 'ਚ ਸਿਰਫ 4,44,000 ਰੁਪਏ ਹੀ ਇਨਵੈਸਟ ਕਰ ਪਾਓਗੇ। ਇਸੇ ਤਰੀਕੇ ਨਾਲ 11ਵੇਂ ਸਾਲ ਦੇ ਵਿੱਚ ਪੂਰੇ ਸਾਲ 'ਚ ਤੁਸੀਂ ਸਿਰਫ 58,000 ਰੁਪਏ ਇਨਵੈਸਟ ਕਰ ਪਾਓਗੇ ਤੇ 12ਵੇਂ ਸਾਲ ਦੇ ਵਿੱਚ ਤੁਹਾਡਾ ਜਿਹੜਾ ਰੈਂਟ ਆ ਉਹ EMI ਤੋਂ ਵੱਧ ਜਾਏਗਾ ਤੇ ਤੁਹਾਡੇ ਕੋਲ ਇਨਵੈਸਟ ਕਰਨ ਲਈ ਪੈਸੇ ਨਹੀਂ ਹੋਣਗੇ। ਹੁਣ ਇਹ ਜਿਹੜੇ ਤੁਸੀਂ 11 ਸਾਲ ਇਨਵੈਸਟ ਕੀਤੇ SIP ਦੇ ਵਿੱਚ, ਇਹ ਤੁਹਾਨੂੰ ਅਲੱਗ ਤੋਂ 1 ਕਰੋੜ 73 ਲੱਖ ਰੁਪਏ ਬਣਾ ਕੇ ਦੇ ਦੇਣਗੇ, 12% ਦਾ ਇੱਕ ਰਿਟਰਨ ਮੰਨ ਕੇ ਚੱਲੀਏ ਤਾਂ। ਹੁਣ ਇੱਥੇ ਸਾਡੇ ਕੋਲ ਨਾ ਰੈਂਟਿੰਗ ਦੀ ਇੱਕ ਕੰਪਲੀਟ ਪਿਕਚਰ ਨਿਕਲ ਕੇ ਸਾਹਮਣੇ ਆ ਗਈ ਹੈ, ਉਹ ਦੇਖ ਲੈਂਦੇ ਆ। ਸੋ ਇਸ ਕੇਸ ਦੇ ਵਿੱਚ ਤੁਸੀਂ 1,64,000 ਰੁਪਏ ਜਿਹੜਾ 20 ਲੱਖ ਰੁਪਏ 20 ਸਾਲਾਂ ਲਈ ਇਨਵੈਸਟ ਕੀਤਾ ਸੀ, ਉੱਥੋਂ ਕਮਾਇਆ। ਉਸ ਤੋਂ ਬਾਅਦ 11 ਸਾਲ ਜਿਹੜੀ SIP invest ਕੀਤੀ ਹੈ, 1 ਕਰੋੜ 73 ਲੱਖ ਰੁਪਏ ਉੱਥੋਂ ਬਣਿਆ। ਹੁਣ ਤੁਹਾਡਾ ਜਿਹੜਾ ਟੋਟਲ ਆਊਟਫਲੋ, ਮਤਲਬ ਕਿ ਜਿਹੜਾ 20 ਸਾਲਾਂ 'ਚ ਰੈਂਟ ਪੇ ਕੀਤਾ, ਉਹ 1 ਕਰੋੜ 65 ਲੱਖ ਦੇ ਕਰੀਬ ਸੀ। ਤਾਂ ਤੁਹਾਡਾ ਜਿਹੜਾ ਇਸ ਕੇਸ ਦੇ ਵਿੱਚ, ਮਤਲਬ ਕਿ ਰੈਂਟਿੰਗ ਦੇ ਵਿੱਚ ਜਿਹੜਾ ਸਰਪਲਸ ਹੈ, ਉਹ 1 ਕਰੋੜ 72 ਲੱਖ ਦੇ ਕਰੀਬ ਬਣਦਾ ਹੈ। ਹੁਣ ਜੇਕਰ ਤੁਹਾਨੂੰ ਯਾਦ ਹੋਏਗਾ ਵੀ ਘਰ ਖਰੀਦਣ ਵੇਲੇ ਜਿਹੜਾ ਤੁਹਾਨੂੰ ਪ੍ਰੋਫਿਟ ਹੋਇਆ ਸੀ, ਉੱਥੇ 1 ਕਰੋੜ 20 ਲੱਖ ਦਾ ਹੋਇਆ ਸੀ ਤੇ ਰੈਂਟਿੰਗ ਦੇ ਵਿੱਚ ਤੁਹਾਨੂੰ ਅਪਰੋਕਸੀਮੇਟਲੀ 50 ਲੱਖ ਰੁਪਏ ਵੱਧ ਪ੍ਰੋਫਿਟ ਹੋ ਰਿਹਾ, ਜੋ ਕਿ ਇੱਕ ਕਾਫੀ ਵੱਡਾ ਨੰਬਰ ਹੈ। ਹੁਣ ਆਬਵੀਅਸਲੀ ਇਹ ਜਿਹੜੇ ਨੰਬਰਸ ਨੇ, ਇਹਦੇ ਵਿੱਚ ਬਹੁਤ ਸਾਰੀਆਂ ਅਜ਼ੰਪਸ਼ਨਸ ਨੇ, ਬਟ ਬ੍ਰੌਡਲੀ ਜੇਕਰ ਦੇਖਿਆ ਜਾਵੇ ਤਾਂ ਰੈਂਟਿੰਗ ਦੇ ਵਿੱਚ ਹੀ ਜ਼ਿਆਦਾ ਪੈਸੇ ਬਚਣਗੇ। ਬਟ ਕੀ ਹੁਣ ਤੁਹਾਨੂੰ ਰੈਂਟਿੰਗ ਪ੍ਰੈਫਰ ਕਰਨੀ ਚਾਹੀਦੀ ਹੈ? ਤਾਂ ਦੇਖੋ ਬਈ, ਨੰਬਰਸ ਤਾਂ ਝੂਠ ਨਹੀਂ ਬੋਲਦੇ ਤੇ ਨੰਬਰ ਇਹੀ ਕਹਿੰਦੇ ਆ ਵੀ ਲਿਕੁਇਡਿਟੀ ਬਣੀ ਰਹਿੰਦੀ ਹੈ ਤੇ ਮੈਂਟਲ ਸਟ੍ਰੈਸ ਘੱਟ ਰਹਿੰਦਾ ਹੈ। ਬਟ ਇੱਥੇ ਜ਼ਿੰਦਗੀ ਦਾ ਇੱਕ ਸੱਚ ਜੋ ਸ਼ਾਇਦ ਤੁਹਾਨੂੰ ਹੋਰ ਕੋਈ ਨਾ ਦੱਸੇ ਵੀ ਜ਼ਿੰਦਗੀ ਦਾ ਹਰ ਡਿਸੀਜਨ ਐਕਸਲ ਸ਼ੀਟ ਦੇ ਨਾਲ ਨਹੀਂ ਹੁੰਦਾ। ਲਾਈਫ ਦੀ ਹਰ ਸਟੇਜ ਤੇ ਅਲੱਗ-ਅਲੱਗ ਪ੍ਰਾਇਓਰਟੀਜ਼ ਹੁੰਦੀਆਂ ਨੇ। ਜੇਕਰ ਤੁਸੀਂ ਆਪਣੇ 20s ਦੇ ਵਿੱਚ ਹੋ ਤਾਂ ਤੁਹਾਨੂੰ ਫਰੀਡਮ ਚਾਹੀਦੀ ਹੁੰਦੀ ਹੈ, ਤੁਸੀਂ ਅਲੱਗ-ਅਲੱਗ ਸਿਟੀਜ਼ ਨੂੰ ਐਕਸਪਲੋਰ ਕਰਦੇ ਹੋ, ਕਦੇ MBA, ਕਦੇ ਸਟਾਰਟਅਪ, ਕਦੇ ਔਨ ਸਾਈਟ, ਤਾਂ ਉਸ ਕੇਸ ਦੇ ਵਿੱਚ ਰੈਂਟ ਤੇ ਰਹੋ, ਫਲੈਕਸੀਬਲ ਰਹੋ, ਲਾਈਫ ਦੇ ਅਲੱਗ-ਅਲੱਗ ਐਕਸਪੀਰੀਐਂਸਸ ਨੂੰ ਇੰਜੋਏ ਕਰੋ। ਬਟ ਜਿਵੇਂ ਲਾਈਫ ਸੈਟਲ ਹੋਣ ਲੱਗਦੀ ਹੈ, ਵਿਆਹ ਹੋ ਗਿਆ, ਬੱਚੇ ਹੋ ਗਏ, ਤਾਂ ਉਸ ਟਾਈਮ ਤੇ ਡੈਫੀਨੇਟਲੀ ਤੁਹਾਨੂੰ ਪ੍ਰੈਫਰੇਬਲ ਇਹੀ ਹੋਏਗਾ ਵੀ ਜਿਹੜੇ ਲਾਈਫ ਦੇ ਡਿਸੀਜਨ ਹੈ ਨਾ, ਉਹ ਕਿਸੇ ਲੈਂਡਲੋਰਡ ਤੇ ਡਿਪੈਂਡ ਨਹੀਂ ਰੱਖਣੇ ਚਾਹੀਦੇ ਤੇ ਮੈਂਟਲ ਪੀਸ ਇੱਕ ਪ੍ਰਾਈਸਲੈਸ ਚੀਜ਼ ਬਣ ਜਾਂਦੀ ਹੈ। ਤੇ ਇਸ ਕੇਸ ਦੇ ਵਿੱਚ ਡੈਫੀਨੇਟਲੀ ਤੁਹਾਨੂੰ ਘਰ ਖਰੀਦਣ ਬਾਰੇ ਸੋਚਣਾ ਚਾਹੀਦਾ ਹੈ ਤੇ ਐਂਡ ਆਫ ਦਾ ਡੇ ਖਰੀਦੋਗੇ ਤੁਸੀਂ ਉਦੋਂ ਜਦੋਂ ਤੁਹਾਨੂੰ ਲੱਗਦਾ ਵੀ ਹੁਣ ਇਹ ਸਹੀ ਟਾਈਮ ਹੈ, ਮਤਲਬ ਕਿ ਤੁਸੀਂ ਫਾਈਨੈਂਸ਼ੀਅਲੀ ਪ੍ਰੀਪੇਅਰਡ ਹੋਵੋਗੇ, 1-2 ਸਾਲ ਦਾ ਐਮਰਜੈਂਸੀ ਫੰਡ ਹੋਏਗਾ, ਸਟੇਬਲ ਜੌਬ ਹੋਏਗੀ ਤੇ ਜਿਹੜੀ ਤੁਹਾਡੇ ਘਰ ਦੀ ਸੈਲਰੀ ਆ ਉਹ 50% ਤੋਂ ਵੱਧ ਨਾ ਹੋਵੇ। ਹੁਣ ਜੇਕਰ ਵੀਡੀਓ ਪਸੰਦ ਆਈ ਤਾਂ ਕਮੈਂਟਾਂ 'ਚ ਇੱਕ ਸਵਾਲ ਦਾ ਜਵਾਬ ਜ਼ਰੂਰ ਦਿਓ ਵੀ ਤੁਸੀਂ ਕੀ ਪ੍ਰੈਫਰ ਕਰੋਗੇ, ਘਰ ਖਰੀਦਣਾ ਜਾਂ ਰੈਂਟ ਕਰਨਾ। ਬਾਕੀ ਸਬਸਕ੍ਰਾਈਬ ਕਰ ਲਿਓ ਕਿਉਂਕਿ ਇਦਾਂ ਦੀਆਂ ਰੀਅਲਿਸਟਿਕ ਜਿਹੀਆਂ ਗੱਲਾਂ ਨਾ ਆਪਾਂ ਰੋਜ਼ ਹੀ ਕਰਦੇ ਹਾਂ ਇਸ ਚੈਨਲ ਤੇ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati.